ਪੰਜਾਬ ਦੀ ਮਿੱਟੀ ਤੋਂ ਉੱਠ ਕੇ ਦੁਨੀਆ ਦੇ ਸਭ ਤੋਂ ਵੱਡੇ ਸਟੇਜ ਤੱਕ ਪਹੁੰਚਣ ਵਾਲਾ ਨਾਮ, ਦੁਨੀਆ ਦੀ ਹਰ ਵੱਡੀ ਸਟੇਜ ਤੋਂ ਕਹਿਣ ਵਾਲਾ ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਅੱਜ ਇਸ ਗਲੋਬਲ ਸਟਾਰ ਦੇ ਬਤਾਲੀਵੇਂ ਜਨਮ ਦਿਨ ਤੇ ਅਸੀਂ ਗੱਲ ਕਰ ਰਹੇ ਹਾਂ ਇੱਕ ਐਸੇ ਕਲਾਕਾਰ ਦੀ ਜੋ ਸਿਰਫ ਗਾਇਕ ਨਹੀਂ, ਸਗੋਂ ਪੰਜਾਬੀ ਪਛਾਣ ਦਾ ਗਲੋਬਲ ਚਿਹਰਾ ਹੈ। ਤੇ ਆਓ ਹੁਣ ਸੁਣੀਏ ਕਹਾਣੀ diljit dosanjh ਦੀ। ਜਲੰਧਰ ਜ਼ਿਲ੍ਹੇ ਦੀ ਫਿਲੌਰ ਤਹਿਸੀਲ ਦੇ ਦੋਸਾਂਝ ਕਲਾਂ ਪਿੰਡ 'ਚ ਇੱਕ ਸਧਾਰਨ ਸਿੱਖ ਪਰਿਵਾਰ 'ਚ ਦਿਲਜੀਤ ਦਾ ਜਨਮ ਹੁੰਦਾ ਹੈ। ਪਿਤਾ ਬਲਬੀਰ ਸਿੰਘ ਬੱਸ ਡਰਾਈਵਰ, ਮਾਤਾ ਸੁਖਵਿੰਦਰ ਕੌਰ ਘਰੇਲੂ ਮਹਿਲਾ। ਘਰ ਦੀ ਮਾਲੀ ਹਾਲਤ ਕਮਜ਼ੋਰ ਸੀ, ਇਸੇ ਕਰਕੇ ਦਿਲਜੀਤ ਸਿਰਫ ਦਸਵੀਂ ਜਮਾਤ ਤੱਕ ਹੀ ਪੜ੍ਹ ਸਕਿਆ। ਪਰ ਇੱਕ ਚੀਜ਼ ਜੋ ਕਦੇ ਨਹੀਂ ਰੁਕੀ, ਉਹ ਸੀ ਸੰਗੀਤ। ਬਚਪਨ ਤੋਂ ਹੀ ਗੁਰਦੁਆਰਿਆਂ 'ਚ ਸ਼ਬਦ ਕੀਰਤਨ ਗਾਉਂਦੇ ਰਹੇ। ਇੱਥੋਂ ਹੀ ਉਹਨਾਂ ਦੀ ਆਵਾਜ਼ ਨੂੰ ਰੂਹਾਨੀ ਮਜ਼ਬੂਤੀ ਮਿਲੀ। ਦਿਲਜੀਤ ਦਾ ਅਸਲੀ ਨਾਮ ਸੀ ਦਿਲਜੀਤ ਸਿੰਘ। ਉਹਨਾਂ ਦੇ ਦੋਸਤ ਰਜਿੰਦਰ ਸਿੰਘ ਪਹਿਲੇ ਵਿਅਕਤੀ ਸਨ ਜਿਨ੍ਹਾਂ ਨੇ ਦਿਲਜੀਤ ਦੀ ਕਾਬਲੀਅਤ ਪਛਾਣੀ। ਉਹਨਾਂ ਦੀ ਸਲਾਹ ਤੇ ਦਿਲਜੀਤ ਸਿੰਘ ਬਣਿਆ ਦਿਲਜੀਤ ਤੇ ਆਪਣਾ ਸਰਨੇਮ ਆਪਣੇ ਪਿੰਡ ਦੇ ਨਾਮ ਤੇ ਰੱਖਿਆ ਦੋਸਾਂਝ, ਕਿਉਂਕਿ ਦਿਲਜੀਤ ਚਾਹੁੰਦੇ ਸੀ ਕਿ ਜਿੱਥੇ ਵੀ ਉਹ ਪਹੁੰਚਣ, ਉਹਨਾਂ ਨਾਲ ਪਿੰਡ ਦੀ ਮਿੱਟੀ ਦਾ ਮਾਣ ਵੀ ਜਾਵੇ। ਸ਼ੁਰੂਆਤੀ ਸਫ਼ਰ ਬਹੁਤ ਔਖਾ ਸੀ। ਛੋਟੇ-ਛੋਟੇ ਸਟੇਜ ਸ਼ੋਅ, ਸ਼ਾਦੀਆਂ 'ਚ ਗਾਇਕੀ, ਗੁਰਦੁਆਰਿਆਂ ਦੇ ਪ੍ਰੋਗਰਾਮ। ਇਸੇ ਦੌਰਾਨ ਉਹਨਾਂ ਦੀ ਮੁਲਾਕਾਤ ਮਿਊਜ਼ਿਕ ਪ੍ਰੋਡਿਊਸਰ ਬਲਬੀਰ ਬੋਪਾਰਾਏ ਨਾਲ ਹੁੰਦੀ ਹੈ। ਸਾਲ ਸੀ ਦੋ ਹਜ਼ਾਰ ਚਾਰ, ਜਦੋਂ ਪਹਿਲਾ ਮਿਊਜ਼ਿਕ ਐਲਬਮ ਮਿਲਦਾ ਹੈ, ਇਸ਼ਕ ਦਾ ਊੜਾ ਐੜਾ। ਐਲਬਮ ਰਿਲੀਜ਼ ਹੁੰਦਾ ਹੈ ਪਰ ਵੱਡੀ ਸਫਲਤਾ ਨਹੀਂ ਮਿਲਦੀ। ਫਿਰ ਆਉਂਦੇ ਨੇ ਗੀਤ ਸਮਾਈਲ, ਪਟਿਆਲਾ ਪੈਗ ਤੇ ਇੱਥੋਂ diljit dosanjh ਪੰਜਾਬ ਦੇ ਨੌਜਵਾਨਾਂ ਦੀ ਆਵਾਜ਼ ਬਣ ਜਾਂਦੇ ਨੇ। ਫਿਰ ਇੱਕ ਤੋਂ ਬਾਅਦ ਇੱਕ ਕਈ ਹਿੱਟ ਗਾਣੇ ਲਗਾਤਾਰ ਆਉਂਦੇ ਨੇ ਹਰ ਸਾਲ। ਦੋ ਹਜ਼ਾਰ ਗਿਆਰਾਂ ਚ ਪਹਿਲੀ film the lion of Punjab, Diljit ਨੇ ਇੱਕ ਨੌਜਵਾਨ ਦੇਸ਼ ਭਗਤ ਦਾ ਕਿਰਦਾਰ ਨਿਭਾਇਆ। ਫਿਲਮ ਫਲਾਪ ਰਹੀ, ਦਿਲਜੀਤ ਨਿਰਾਸ਼ ਹੋਏ, ਪਰ ਗਾਣਾ ਲੱਕ ਅਠਾਈ ਕੁੜੀ ਦਾ ਸੁਪਰ ਹਿੱਟ ਸਾਬਿਤ ਹੋਇਆ। ਇੱਕ ਵਾਰ ਬੀਬੀਸੀ ਇੰਟਰਵਿਊ 'ਚ ਦਿਲਜੀਤ ਨੇ ਕਿਹਾ ਸੀ, ਮੈਂ ਸੋਚ ਲਿਆ ਸੀ ਕਿ ਹੁਣ ਫਿਲਮਾਂ ਨਹੀਂ ਕਰਾਂਗਾ, ਹੁਣ ਸਿਰਫ ਗਾਣੇ ਗਾਵਾਂਗਾ, ਪਰ ਜਿਹਨੇ ਮੇਰਾ ਦਿਲ ਲੁੱਟਿਆ ਹਿੱਟ ਹੋ ਗਈ। ਤੇ ਫਿਰ ਆਈ ਜੱਟ ਐਂਡ ਜੂਲੀਅਟ ਦੋ ਹਜ਼ਾਰ ਬਾਰਾਂ 'ਚ। ਇਹ ਤੋਂ ਬਾਅਦ ਦਿਲਜੀਤ ਪੰਜਾਬੀ ਸਿਨੇਮਾ ਦਾ ਇੱਕ ਵੱਡਾ ਨਾਮ ਬਣ ਗਏ। ਜੱਟ ਐਂਡ ਜੂਲੀਅਟ ਦੋ, ਪੰਜਾਬ ਉੱਨੀ ਸੌ ਚੁਰਾਸੀ, ਸਰਦਾਰ ਜੀ, ਅੰਮ੍ਰਿਤਸਰੀਆ, ਅਮਰ ਸਿੰਘ ਚਮਕੀਲਾ ਤੇ ਹੁਣ ਬਾਰਡਰ ਟੂ। ਦਿਲਜੀਤ ਹੁਣ ਸਿਰਫ ਗਾਇਕ ਨਹੀਂ, ਪੂਰਾ ਐਕਟਰ ਪੈਕੇਜ ਹੈ। ਸਾਲ ਦੋ ਹਜ਼ਾਰ ਸੋਲਾਂ ਉੜਤਾ ਪੰਜਾਬ, ਇੱਕ ਪੁਲਿਸ ਅਫਸਰ ਸਰਤਾਜ ਸਿੰਘ ਦਾ ਰੋਲ, ਜਿਸ ਲਈ ਫਿਲਮ ਫੇਅਰ ਅਵਾਰਡ ਮਿਲਿਆ, ਪਰ ਤੰਜ਼ ਵੀ ਮਿਲੇ। ਦਿਲਜੀਤ ਨੇ ਕਿਹਾ, ਜਦੋਂ ਮੈਨੂੰ ਕਿਹਾ ਗਿਆ ਕਿ ਪੱਗ ਛੱਡ ਦੇ, ਮੈਂ ਉਸ ਵੇਲੇ ਉਹਨਾਂ ਨੂੰ ਕਿਹਾ ਕਿ ਮੈਂ ਫਿਲਮ ਛੱਡ ਸਕਦਾ, ਪੱਗ ਨਹੀਂ। ਕੌਸ਼ੇਲਾ ਦੋ ਹਜ਼ਾਰ ਤੇਈ ਇਤਿਹਾਸ ਬਣਿਆ। ਪਹਿਲੀ ਵਾਰ ਪੰਜਾਬੀ ਕਲਾਕਾਰ America, Canada, U K, Australia world tour. ਪੱਗ, ਕੁੜਤਾ ਪਜਾਮਾ ਤੇ ਪੰਜਾਬੀ ਭਾਸ਼ਾ, ਗਲੋਬਲ ਮੰਚ ਤੇ ਮਾਣ ਨਾਲ ਕਿਹਾ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਕੁਝ ਵਿਵਾਦ ਵੀ ਨਾਲ ਨਾਲ ਤੁਰੇ। ਗੀਤਾਂ 'ਚ ਸ਼ਰਾਬ, ਹਥਿਆਰ, ਨੌਜਵਾਨਾਂ ਦੀ ਗਲਤ ਛਵੀ, ਕਿਸਾਨ ਅੰਦੋਲਨ ਦਾ ਸਮਰਥਨ, ਕੰਗਨਾ ਰਣੌਤ ਨਾਲ ਟਵਿੱਟਰ ਤਕਰਾਰ, ਪਾਕਿਸਤਾਨੀ ਅਦਾਕਾਰਾ ਵਾਲਾ ਵਿਵਾਦ, ਬਾਰਡਰ ਦੋ ਤੇ ਸਵਾਲ, ਦਿਲ ਇਲੂਮੀਨਾਤੀ ਟੂ ਨੋਟਿਸ। ਪਰ ਦਿਲਜੀਤ ਹਮੇਸ਼ਾ ਕਹਿੰਦੇ ਰਹੇ, ਕਲਾ ਸਰਹੱਦਾਂ ਤੋਂ ਉੱਪਰ ਹੈ। diljit dosanjh ਇੱਕ ਕਲਾਕਾਰ ਨਹੀਂ, ਉਹ ਪੰਜਾਬ ਦਾ ਸਫ਼ਰ ਨੇ। ਅੱਜ ਉਹਨਾਂ ਦੇ ਜਨਮ ਦਿਨ ਤੇ ਪੂਰਾ ਪੰਜਾਬ ਕਹਿੰਦਾ ਹੈ, ਹੈਪੀ ਬਰਥਡੇ diljit dosanjh, ਤੂੰ ਸਾਡੀ ਆਵਾਜ਼, ਸਾਡੀ ਪਛਾਣ, ਸਾਡਾ ਮਾਣ ਹੈ।